ਰੋਜ਼ਾਨਾ ਖਬਰਾਂ ਆ ਰਹੀਆਂ ਨੇ, ਐਵੇਂ ਹੀ ਬੈਠੇ ਸੀ ਖੁਰਚਣੇ ਨਾਲ ਐਂ ਕਰਦੇ, ਖੁਰਚਣੇ ਨਾਲ ਐਂ ਕਰਦੇ ਹੋ, ਤੁਸੀਂ ਕਰ ਕੀ ਦਿਓਗੇ ਓਏ? ਥੋਤੋਂ ਹੋਇਆ ਕੀ ਹੈ ਹੁਣ ਤੱਕ? 15-20 ਸਾਲਾਂ ਦੇ ਵਿੱਚ ਤੁਸੀਂ ਅਕਾਲੀ ਦਲ ਦਾ ਭੱਠਾ ਬਹਾਤਾ। ਹੋਰ ਤੁਹਾਡੇ ਪੱਲੇ ਕੱਖ ਨਹੀਂ ਰਿਹਾ ਤੇ ਨਾ ਰਹਿਣਾ ਹੈ, ਜਿਹੜਾ ਮਾੜਾ ਮੋਟਾ ਰਹਿੰਦਾ ਉਹ ਵੀ ਜਾਊਗਾ। ਜਿਹੜਾ ਇਹ ਤੋਂ ਪਹਿਲਾਂ ਮੁਖੀਆ ਸੀ, ਉਸ ਮੁਖੀਏ ਨੇ ਇਸ ਛੋਟੇ ਮੁਖੀਏ ਨੂੰ ਕਿਹਾ ਸੀ ਕਿ ਜਿੱਦੇ ਕਬੀਲੇ ਦਾ ਮੁਖੀਆ ਤੂੰ ਨਾ ਰਿਹਾ, ਤੈਨੂੰ ਕਿਸੇ ਨੇ ਡੇਲਿਆਂ ਵੱਟੇ ਨਹੀਂ ਸਿਆਣਨਾ। ਗਿਆਨੀ ਹਰਪ੍ਰੀਤ ਸਿੰਘ ਦਾ ਬਾਲ ਵੀ ਵਿੰਗਾ ਨਹੀਂ ਕਰ ਸਕਦੇ। ਤੁਹਾਡੀ ਔਕਾਤ ਕੀ ਹੈ? ਉਹ 15 ਲੱਖ ਪੰਥਕ ਨੁਮਾਇੰਦਿਆਂ ਦੀ ਨੁਮਾਇੰਦਗੀ ਕਰ ਰਿਹਾ ਹੈ, ਸਰਬਸੰਮਤੀ ਨਾਲ ਚੁਣਿਆ ਹੈ। ਓਏ ਆਪੇ ਬਣਿਆ ਮੁਖੀਆ ਨਹੀਂ ਉਹ, ਜਿਵੇਂ ਤੁਹਾਡੇ ਵਾਲਾ ਸੁਖੀਆ ਮੁਖੀਆ ਬਣਿਆ। ਇਹ ਸੁਖੀਆ ਜਿੰਨੀ ਦੇਰ ਮੁਖੀਆ ਰਹੂਗਾ, ਉਨੀ ਦੇਰ ਪੰਥ ਦੁਖੀਆ ਰਹੂਗਾ। ਉਹ ਹੀਜੜਿਆਂ ਦੇ ਵੀ ਬੱਚੇ ਪੈਦਾ ਹੋ ਸਕਦੇ ਨੇ, ਪਰ ਤੁਹਾਡੀ ਸਰਕਾਰ ਕਦੇ ਵੀ ਨਹੀਂ ਆ ਸਕਦੀ। ਵਿਸ਼ਵ ਭਰ ਵਿੱਚ ਬੈਠੇ dard e - qaum ਚੈਨਲ ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਭਗੌੜਾ ਵਿੰਗ ਦੇ ਲਗੌੜਾ ਕਬੀਲੇ ਨੇ ਪੰਜਾਬ ਸਰਕਾਰ ਤੋਂ ਇਹ ਮੰਗ ਕੀਤੀ ਹੈ ਕਿ ਉਹਨਾਂ ਦੇ ਦਫ਼ਤਰ ਦੀ ਸੁਰੱਖਿਆ ਲਈ ਤੱਕਲੇ ਖੁਰਚਣਿਆਂ ਵਾਲੇ ਕਮਾਂਡੋਆਂ ਦਾ ਪ੍ਰਬੰਧ ਕੀਤਾ ਜਾਵੇ। ਇੱਥੇ ਇਹ ਦੱਸ ਦਈਏ ਕਿ ਇਹ ਤਿੰਗੜ ਉਦੋਂ ਵੀ ਤਿੰਗੜਿਆ ਸੀ ਜਦੋਂ ਇਹਨਾਂ ਦੇ ਕਬੀਲੇ ਦੇ ਮੁਖੀ ਨੇ ਅਸਤੀਫਾ ਦੇਣ ਦੀ ਧਮਕੀ ਦਿੱਤੀ ਸੀ, ਤਾਂ ਇਹਨੇ ਸ਼ੋਰ ਕਮੇਟੀ ਦੀ ਮੀਟਿੰਗ 'ਚ ਆ ਕੇ ਪੂਰਾ ਤਿੰਗੜਿਆ ਸੀ ਤੇ ਆਪਣਾ ਅਸਤੀਫਾ ਦੇਣ ਦੀ ਪੇਸ਼ਕਸ਼ ਵੀ ਕੀਤੀ ਸੀ। ਵੈਸੇ ਤਾਂ ਇਹ ਕਿਹਾ ਜਾਂਦਾ ਹੈ ਕਿ ਜੋ ਗਰਜਤੇ ਹੈਂ ਉਹ ਬਰਸਤੇ ਨਹੀਂ, ਪਰ ਕਈ ਵਾਰ ਇਹੋ ਜਿਹੇ ਫੁਕਰੇ ਬੰਦੇ ਕੋਈ ਨਾ ਕੋਈ ਗਲਤ ਸਟੈਪ ਵੀ ਚੁੱਕ ਲੈਂਦੇ ਨੇ, ਜਿਹੜਾ ਕਿ ਇਹਨਾਂ ਦੀ ਹੈਸੀਅਤ, ਇਹਨਾਂ ਦੀ ਔਕਾਤ ਤੋਂ ਕਿਤੇ ਬਹੁਤ ਵੱਡਾ ਸਟੈਪ ਹੁੰਦਾ ਹੈ। ਫਿਰ ਇਹਨਾਂ ਦੇ ਪਛਤਾਉਣ ਦਾ ਸਮਾਂ ਬੀਤ ਚੁੱਕਿਆ ਹੁੰਦਾ ਹੈ। ਇਹ ਤਿੰਗੜ ਵਲਟੋਹਾ ਗੈਂਗ ਦਾ ਹੀ ਪਾਛੂ ਹੈ, ਉਸਦੇ ਪਦ ਚਿੰਨ੍ਹਾਂ ਤੇ ਚੱਲਣ ਦੀ ਹੀ ਕਵਾਇਦ ਕਰ ਰਿਹਾ ਹੈ। ਇਸ ਤੋਂ ਪਹਿਲਾਂ ਵਲਟੋਹਾ, ਗਰੇਵਾਲ, ਸਰਨਾ, ਗੌਰੇ ਨਮਕੀਨ, ਸ਼ੰਟੀ ਟੋਹਾਣਾ, ਗੋਭੀ ਸ਼ੱਕਰਕੰਦੀ, ਇਹ ਸਾਰੇ ਇਹ ਕੁੱਤਪਣਾ ਕਰਕੇ ਐ ਮੂਤ ਦੀ ਝੰਗ ਵਾਂਗੂ ਬਹਿ ਚੁੱਕੇ ਨੇ। ਪਰ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਿਨੋਂ ਦਿਨ ਹਰਮਨ ਪਿਆਰੇ ਹੁੰਦੇ ਜਾ ਰਹੇ ਨੇ ਤੇ ਅੱਜ ਉਹ ਇਹਨਾਂ ਦੀਆਂ ਊਂਝਾਂ ਲਾਉਣ ਦੇ ਬਾਵਜੂਦ ਵੀ, ਇਹਨਾਂ ਦੀ ਕੁੱਤੇ ਭਕਾਈ ਕਰਨ ਦੇ ਬਾਵਜੂਦ ਵੀ ਤੇ ਹੁਣ ਵੀ ਜੋ ਇਹ ਭੌਂ ਭੌਂ ਕਰ ਰਹੇ ਨੇ, ਇਸ ਦੇ ਬਾਵਜੂਦ ਵੀ 15 ਲੱਖ ਅਕਾਲੀਆਂ ਦਾ ਸਰਦਾਰ ਬਣ ਚੁੱਕਿਆ ਹੈ, 15 ਲੱਖ ਅਕਾਲੀਆਂ ਦਾ ਸਰਦਾਰ ਬਣ ਚੁੱਕਿਆ ਹੈ, ਜਿਸ ਕਰਕੇ ਇਸ ਕਬੀਲੇ ਦੇ ਚਲੂਣੇ ਲੜਨੇ ਅਤੀ ਜ਼ਰੂਰੀ ਨੇ। ਇਹ ਕੁਤੀੜ ਅਜੇ ਵੀ ਇਹ ਸੱਚਾਈ ਕਬੂਲਣ ਨੂੰ ਤਿਆਰ ਨਹੀਂ ਕਿ ਤੁਹਾਡੇ ਆਪੇ ਬਣੇ ਕਬੀਲੇ ਦੇ ਮੁਖੀਏ ਤੋਂ ਦੁਖੀ ਹੋ ਕੇ ਛੋਟੇ ਛੋਟੇ ਕਬੀਲਿਆਂ ਦੇ ਮੁਖੀਏ ਵੀ ਤੁਹਾਡਾ ਖਹਿੜਾ ਛੱਡ ਕੇ ਗਿਆਨੀ ਹਰਪ੍ਰੀਤ ਸਿੰਘ ਦੇ ਝੰਡੇ ਥੱਲੇ ਇਕੱਠੇ ਹੋ ਰਹੇ ਨੇ। ਰੋਜ਼ਾਨਾ ਖਬਰਾਂ ਆ ਰਹੀਆਂ ਨੇ। ਐਵੇਂ ਬੈਠੇ ਸੀ ਖੁਰਚਣੇ ਨਾਲ ਐਂ ਕਰਦੇ, ਖੁਰਚਣੇ ਨਾਲ ਐਂ ਕਰਦੇ ਹੋ, ਤੁਸੀਂ ਕਰ ਕੀ ਦਿਓਗੇ ਓਏ? ਥੋਥੋਂ ਹੋਇਆ ਕੀ ਆ ਹੁਣ ਤੱਕ? 15-20 ਸਾਲਾਂ ਦੇ ਵਿੱਚ ਤੁਸੀਂ ਅਕਾਲੀ ਦਲ ਦਾ ਭੱਠਾ ਬਹਾਤਾ। ਹੁਣ ਪੰਥ ਤੁਹਾਡਾ ਭੱਠਾ ਬਿਠਾ ਰਿਹਾ ਹੈ, ਥੋਥੋਂ ਇਹ ਬਰਦਾਸ਼ਤ ਨਹੀਂ ਹੋ ਰਿਹਾ। ਚੱਕ ਲਓ ਖੁਰਚਣੇ, ਲੱਗ ਜਾਓ ਵੇਚਣ, ਲੈ ਲਓ ਤੱਕਲੇ ਖੁਰਚਣੇ, ਬੱਠਲਾਂ ਦੇ ਥੱਲੇ ਲਵਾ ਲਓ ਬਈ, ਲੈ ਲਓ ਤੱਕਲੇ ਖੁਰਚਣੇ, ਲੱਗ ਜਾਓ ਗੀਤ ਗਾਉਣ ਇਹ। ਹੋਰ ਤੁਹਾਡੇ ਪੱਲੇ ਕੱਖ ਨਹੀਂ ਰਿਹਾ ਤੇ ਨਾ ਰਹਿਣਾ, ਜਿਹੜਾ ਮਾੜਾ ਮੋਟਾ ਰਹਿੰਦਾ ਉਹ ਵੀ ਜਾਊਗਾ। ਹੁਣ ਤੁਹਾਡੇ ਕਬੀਲੇ ਦਾ ਆਪੇ ਬਣਿਆ ਮੁਖੀਆ ਉਪ ਕਬੀਲਿਆਂ ਨੂੰ ਮਿੰਨਤਾਂ ਕਰ ਰਿਹਾ ਹੈ, ਤਰਲੇ ਕਰ ਰਿਹਾ ਉਹਨਾਂ ਦੇ ਵੀ ਆ ਜਾਓ ਭਰਾਵੋ, ਜੇ ਮੈਥੋਂ ਕੋਈ ਗਲਤੀ ਹੋ ਗਈ, ਮੈਥੋਂ ਮਾਫੀ, ਮੈਂ ਮਾਫੀ ਮੰਗਣ ਨੂੰ ਤਿਆਰ ਹਾਂ, ਭਾਵੇਂ ਮੈਥੋਂ ਪੈਰੀਂ ਹੱਥ ਲਵਾ ਲਓ, ਪਰ ਮੈਨੂੰ ਮਰਦੇ ਦਮ ਤੱਕ, ਮਰਦੇ ਦਮ ਤੱਕ ਓਏ ਮੁਖੀਆ ਰਹਿਣ ਦਿਓ। ਕਿਉਂ? ਕਿਉਂਕਿ ਮਰਨ ਵੇਲੇ ਜਿਹੜਾ ਇਹ ਤੋਂ ਪਹਿਲਾਂ ਮੁਖੀਆ ਸੀ, ਉਸ ਮੁਖੀਏ ਨੇ ਇਸ ਛੋਟੇ ਮੁਖੀਏ ਨੂੰ ਕਿਹਾ ਸੀ ਕਿ ਜਿੱਦੇ ਕਬੀਲੇ ਦਾ ਮੁਖੀਆ ਤੂੰ ਨਾ ਰਿਹਾ, ਤੈਨੂੰ ਕਿਸੇ ਨੇ ਡੇਲਿਆਂ ਵੱਟੇ ਨਹੀਂ ਸਿਆਣਨਾ। ਇਸ ਕਰਕੇ ਭਰਾਵੋ, ਮੈਨੂੰ ਮੁਖੀਆ ਰਹਿਣ ਦਿਓ, ਮੈਥੋਂ ਜੋ ਮਰਜ਼ੀ ਬਣਾ ਲਓ, ਮੈਂ ਸਾਰਿਆਂ ਨੂੰ ਉਪ ਪ੍ਰਧਾਨ ਬਣਾ ਦੂੰ, ਛੋਟੇ ਛੋਟੇ ਕਬੀਲਿਆਂ ਦੇ ਸਰਦਾਰ ਬਣਾ ਦੂੰ। ਤੇ ਉਹਨੇ 55 ਉਪ ਪ੍ਰਧਾਨ ਬਣਾਤੇ, ਜਦੋਂ ਕਿ ਅਕਾਲੀ ਦਲ ਦੇ ਦੋ ਜਾਂ ਤਿੰਨ ਜਾਂ ਚਾਰ ਉਪ ਪ੍ਰਧਾਨ ਹੁੰਦੇ ਸੀ। ਮਿੰਨਤਾਂ ਕਰ ਰਿਹਾ, ਤਰਲੇ ਕੱਢ ਰਿਹਾ, ਪਰ ਕਹਿੰਦਾ ਮੈਨੂੰ ਮਰਦੇ ਦਮ ਤੱਕ ਮੁਖੀਆ ਬਣਿਆ ਰਹਿਣ ਦਿਓ, ਭਾਵੇਂ ਕੋਈ ਨਾ ਨਾਲ ਰਹੇ। ਦਿਨੋਂ ਦਿਨ ਲੋਕ ਛੱਡ ਕੇ ਤੁਰੇ ਜਾਂਦੇ ਨੇ, ਪਰ ਇਹ ਪ੍ਰਧਾਨਗੀ ਛੱਡਣ ਨੂੰ ਤਿਆਰ ਨਹੀਂ। ਤੇ ਆਹ ਤਿੰਗੜ ਵਰਗੇ ਐਵੇਂ ਤਿੰਗੜੀ ਜਾਂਦੇ ਨੇ, ਇਹਨਾਂ ਨੂੰ ਪੁੱਛਦਾ ਕੋਈ ਨਹੀਂ, ਇਹਨਾਂ ਦੀ ਔਕਾਤ ਕੋਈ ਨਹੀਂ ਵੀ ਹੁਣ ਤੱਕ ਤੂੰ ਕੀਤਾ ਕੀ ਹੈ। ਤੂੰ ਐਂ ਦੱਸ, ਤੂੰ ਆਪਣੇ ਕਬੀਲੇ ਵਾਸਤੇ ਕੀ ਕੀਤਾ ਹੈ? ਐਵੇਂ ਕੋਰ ਕਮੇਟੀ, ਸ਼ੋਰ ਕਮੇਟੀਆਂ ਜਾ ਕੇ ਰੌਲਾ ਪਾਤਾ, ਅਸਤੀਫਾ ਦਿੱਤਾ, ਫਿਰ ਤੇਰੇ ਅਸਤੀਫੇ ਨਾਲ ਕੀ ਹੋ ਗਿਆ? ਆਪੇ ਅਸਤੀਫਾ ਦਿੱਤਾ ਸੀ, ਆਪੇ ਹੀ ਵਾਪਸ ਲੈ ਲਿਆ। ਤਿੰਗੜ ਸਾਹਿਬ, ਜ਼ਿਆਦਾ ਨਾ ਤਿੰਘਿਆ ਕਰੋ, ਤੁਹਾਡੇ ਤਿੰਘਣ ਦਾ ਕੋਈ ਅਸਰ ਨਹੀਂ ਹੋਣਾ। ਜਿਉਂ-ਜਿਉਂ ਤੁਸੀਂ ਤਿੰਘੋਗੇ ਨਾ, ਤੁਸੀਂ ਤਾਂ ਕਹੇ ਤੱਕ ਅਸੀਂ ਖੁਰਚਣੇ ਲੈ ਲਏ, ਖੁਰਚਣੇ ਲੈ ਕੇ ਅਸੀਂ ਐਂ ਕਰ ਦਿਆਂਗੇ। ਜੇ ਤੁਸੀਂ ਕਹੇ ਸ਼੍ਰੋਮਣੀ ਕਮੇਟੀ ਨੂੰ, ਤੇ ਜੇ ਸ਼੍ਰੋਮਣੀ ਕਮੇਟੀ ਤੁਹਾਡੇ ਹੱਥੋਂ ਗਈ, ਫਿਰ ਤੁਸੀਂ ਕੀ ਕਰ ਲਓਗੇ? ਮੋਗੇ 'ਚ ਇੱਟ ਲਾ ਦਿਓਗੇ ਕਿ ਸਾਡੇ ਫਰਮਾਨ ਪੱਟ ਦਿਓਗੇ? ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦਾ ਬਾਲ ਵੀ ਵਿੰਗਾ ਨਹੀਂ ਕਰ ਸਕਦੇ। ਤੁਹਾਡੀ ਔਕਾਤ ਕੀ ਹੈ? ਉਹ 15 ਲੱਖ ਪੰਥਕ ਨੁਮਾਇੰਦਿਆਂ ਦੀ ਨੁਮਾਇੰਦਗੀ ਕਰ ਰਿਹਾ ਹੈ, ਸਰਬਸੰਮਤੀ ਨਾਲ ਚੁਣਿਆ। ਓਏ ਆਪੇ ਬਣਿਆ ਮੁਖੀਆ ਨਹੀਂ ਉਹ, ਜਿਵੇਂ ਤੁਹਾਡੇ ਵਾਲਾ ਸੁਖੀਆ ਮੁਖੀਆ ਬਣਿਆ। ਇਹ ਸੁਖੀਆ ਜਿੰਨੀ ਦੇਰ ਮੁਖੀਆ ਰਹੂਗਾ, ਉਨੀ ਦੇਰ ਪੰਥ ਦੁਖੀਆ ਰਹੂਗਾ ਬਸ। ਤੇ ਆ ਤਿੰਗੜ ਛਿੰਗੜ ਜਿੰਨੇ ਵੀ ਨਾ, ਇਹ ਤਿੰਗੜੋਂ ਹਟ ਜਾਓ। ਤੁਹਾਨੂੰ ਨਾ ਤੁਹਾਡੇ ਮੂੰਹ 'ਚ ਨਾ ਛਿੱਤਰ ਥੁੰਨ ਕੇ ਤੁਹਾਨੂੰ ਪੰਥ ਨੇ ਬੰਦ ਕਰਾਉਣਾ ਹੈ। ਹੁਣ ਤੁਸੀਂ ਇਹ ਅੰਦਾਜ਼ਾ ਲਾ ਲਓ ਕਿ 15 ਲੱਖ ਨੂੰ ਭੁੱਲ ਜਾਓ, ਜੇ 15 ਲੱਖ ਦਾ 10% 15,000 ਵੀ ਤੁਹਾਨੂੰ ਘੇਰਾ ਪਾ ਲੇ, ਫਿਰ ਤੁਹਾਡੇ ਖੁਰਚਣੇ ਚੱਲਣਗੇ ਕਿ ਸਿੰਘਾਂ ਦੀਆਂ ਤਲਵਾਰਾਂ ਚੱਲਣਗੀਆਂ? ਤਲਵਾਰਾਂ ਦੀ ਵੀ ਲੋੜ ਨਹੀਂ, ਉਹ ਤੁਹਾਡੀ ਉਹੀ ਪਨੀਰ ਪੈ ਜਾਊਗੀ, ਤੁਹਾਡਾ ਭੀਚਕੜਾ ਬੋਲਣ ਲੱਗ ਜੂ। ਉਹ ਇੱਕ ਲੋਕ ਬੋਲੀ ਹੈ, ਸ਼ਾਇਦ ਪਤਾ ਨਹੀਂ ਕਦੋਂ ਕੁ ਦੀ ਹੈ, ਬੋਲੂ ਭੀਚਕੜਾ ਜਦੋਂ ਸਿਖਰ ਦੁਪਹਿਰੇ ਤੋਰੀ। ਹੁਣ ਤੁਹਾਡਾ ਭੀਚਕੜਾ ਬੋਲੀ ਜਾਂਦਾ ਹੈ। ਹੁਣ ਤੁਹਾਨੂੰ ਦੇਖਾਂਗੇ ਤੁਸੀਂ ਕਿਸ ਬਾਣੇ ਭੱਜਦੇ ਹੋ। ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਖੁਰਚਣਿਆਂ ਦਾ ਡਰਾਵਾ ਨਾ ਦਿਓ ਓਏ ਤੁਸੀਂ, ਓਏ ਨਾ ਦਿਓ ਓਏ ਤੁਸੀਂ। ਤੁਹਾਡਾ ਕੋਈ ਸੁਣਨ ਨੂੰ ਤਿਆਰ ਨਹੀਂ, ਤੁਸੀਂ ਕੱਖ ਨਹੀਂ ਕਰ ਸਕਦੇ। ਨਾ ਪੰਜ ਮੈਂਬਰੀ ਕਮੇਟੀ ਦਾ ਥੋਥੋ ਹੈ, ਲਿਆਂਦਾ ਸੀ ਗੜਗੱਜ ਬੁਲਾ ਕੇ, ਕਰਤਾ ਉਹਨੇ ਕੁਛ? ਧਾਮੀ ਨੇ ਕਰਤਾ? ਆਹ ਦੋ ਜਥੇਦਾਰ ਤੁਸੀਂ ਖਰੀਦ ਲਏ, ਇਹਨਾਂ ਦੀ ਕਿਰਤ ਖਤਮ ਕਰਤੀ, ਇਹਨਾਂ ਨੇ ਕਰਤਾ? ਤੁਸੀਂ ਨਾ ਪੰਜ ਮੈਂਬਰੀ ਕਮੇਟੀ ਦੀ ਭਰਤੀ ਰੋਕ ਸਕਦੇ ਹੋ, ਨਾ ਗਿਆਨੀ ਹਰਪ੍ਰੀਤ ਸਿੰਘ ਦਾ ਕੱਖ ਵਿਗਾੜ ਸਕਦੇ ਹੋ। ਤੁਹਾਨੂੰ ਪੰਥਕ ਨੁਮਾਇੰਦੇ, ਤੁਹਾਨੂੰ 15 ਲੱਖ ਲੋਕ ਜਿਹੜੇ ਹੈ ਨੇ, ਉਹ ਤੁਹਾਡਾ ਮੂੰਹ ਤੋੜ ਦੇਣਗੇ। ਤੇ ਆਉਣ ਵਾਲੀ ਇਲੈਕਸ਼ਨ ਲੱਗ ਜੂ ਪਤਾ ਪੰਥ ਕਿਹਦੇ ਨਾਲ ਹੈ। ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ। ਅੱਗੇ ਬੀਜੇਪੀ ਦੇ ਸਿਰ ਤੇ ਸ਼ੂਕਰਦੇ ਸੀ, ਉਹ ਵੀ ਨਹੀਂ ਤੁਹਾਨੂੰ ਮੂੰਹ ਲਾਉਂਦੇ। ਉਹ ਤੁਸੀਂ ਜਿੱਥੇ ਇਕੱਠ ਕਰਦੇ ਹੋ, ਪਰ ਜਦੋਂ ਸਾਡੀ ਸਰਕਾਰ ਆ ਜਾਣ ਦਿਓ, ਅਸੀਂ ਐਂ ਕਰਦੇ ਹਾਂ, ਤੁਹਾਡੀ ਸਰਕਾਰ ਆ ਜਾਊਗੀ? ਡਾਇਨਾਸੌਰ ਮੁੜ ਕੇ ਇਸ ਧਰਤੀ ਤੇ ਆ ਸਕਦਾ ਹੈ, ਉਹ ਹੀਜੜਿਆਂ ਦੇ ਵੀ ਬੱਚੇ ਪੈਦਾ ਹੋ ਸਕਦੇ ਨੇ, ਪਰ ਤੁਹਾਡੀ ਸਰਕਾਰ ਕਦੇ ਵੀ ਨਹੀਂ ਆ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e - qaum, dard e dard
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ dard e - qaum ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।